ਇਹ ਹੰਡਰਡ ਪਰਸੈਂਟ ਪਿਓਰ ਵੈਜ ਹੈ ਅਤੇ ਇਹ ਸਾਡਾ ਚੀਜ਼ ਕੇਕ ਹੈ ਅਤੇ ਇਹਦੇ ਵਿੱਚ ਦੋ ਫਲੇਵਰ ਨੇ, ਇੱਕ ਬਿਸਕੋਫ ਅਤੇ ਇੱਕ ਬਲੂਬੇਰੀ, ਅਤੇ ਇਹ ਰੈੱਡ ਵੈਲਵੇਟ ਹੈ, ਇਹ ਰੇਨਬੋ ਹੈ।
ਹੂੰ ਓਕੇ। ਹੂੰ ਹੂੰ
ਇਹ ਦੋ ਪੇਸਟਰੀਜ਼ ਨੇ ਅਤੇ ਇਹ ਸਾਡੇ ਚੀਜ਼ ਕੇਕਸ ਨੇ, ਇਹ ਬਰਾਊਨੀ ਹੈ ਅਤੇ ਇਹ ਮਫਿਨਸ ਨੇ। ਇਹ ਵੈਸੇ ਆਈਡੀਆ ਤਾਂ ਮੇਰੇ ਚਾਚੂ ਦਾ ਸੀ, ਬਟ ਮੈਨੂੰ ਵੀ ਇਹ ਆਈਡੀਆ ਬਹੁਤ ਵਧੀਆ ਲੱਗਿਆ ਉਹਨਾਂ ਦਾ ਕਿ ਨਿਊ ਸੈਟਅਪ ਸ਼ੁਰੂ ਕਰਨਾ ਕਿਤੇ, ਫਿਰ ਅਣਜਾਣ ਜਗ੍ਹਾ 'ਤੇ ਇਕੱਲੇ ਬਹਿਣਾ।
ਹੂੰ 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 ਹੂੰ
ਪਹਿਲਾਂ ਤਾਂ ਕੁਛ ਦਿਨ ਔਕਵਰਡ ਫੀਲ ਹੁੰਦਾ ਹੀ ਹੈ, ਉਹ ਤੋਂ ਬਾਅਦ ਫਿਰ ਨੋਰਮਲ ਹੋ ਗਿਆ। ਸੇਲ ਠੀਕ ਹੈ, ਬਸ ਕਦੇ ਕਦੇ ਨਾ ਹੋਵੇ ਅਤੇ ਥੋੜ੍ਹਾ।
ਲੋਕ ਪਸੰਦ ਕਰ ਰਹੇ ਨੇ?
ਹਾਂ, ਬਹੁਤ ਸਾਰੇ ਕਸਟਮਰਸ ਇੱਦਾਂ ਨੇ ਜਿਹੜੇ ਜਿਨ੍ਹਾਂ ਨੇ ਇੱਥੇ ਖੜ੍ਹ ਕੇ ਟੇਸਟ ਕੀਤਾ ਹੈ, ਉਹ ਫੇਰ ਆਉਂਦੇ ਨੇ, ਕਹਿੰਦੇ ਨੇ ਕਿ ਸਾਨੂੰ ਇੱਦਾਂ ਦਾ ਟੇਸਟ ਬਹੁਤ ਵਧੀਆ ਲੱਗਿਆ।
ਮੈਂ ਆਪ
ਇਹ ਹੰਡਰਡ ਪਰਸੈਂਟ ਪਿਓਰ ਵੈਜ ਹੈ ਅਤੇ ਇਹ ਸਾਡਾ ਚੀਜ਼ ਕੇਕ ਹੈ ਅਤੇ ਇਹਦੇ ਵਿੱਚ ਦੋ ਫਲੇਵਰ ਨੇ, ਇੱਕ ਬਿਸਕੋਫ ਅਤੇ ਇੱਕ ਬਲੂਬੇਰੀ, ਅਤੇ ਇਹ ਰੈੱਡ ਵੈਲਵੇਟ ਹੈ, ਇਹ ਰੇਨਬੋ ਹੈ।
ਹੂੰ ਓਕੇ। ਹੂੰ ਹੂੰ
ਇਹ ਦੋ ਪੇਸਟਰੀਜ਼ ਨੇ ਅਤੇ ਇਹ ਸਾਡੇ ਚੀਜ਼ ਕੇਕਸ ਨੇ, ਇਹ ਬਰਾਊਨੀ ਹੈ ਅਤੇ ਇਹ ਮਫਿਨਸ ਨੇ।
ਇਹਨਾਂ ਸਾਰੇ ਸਮਾਨ 'ਚ ਤੁਸੀਂ ਐਗ ਦਾ ਵੀ ਯੂਜ਼ ਨਹੀਂ ਕਰਦੇ?
ਨਹੀਂ।
ਮਤਲਬ ਕੋਈ ਵੈਸ਼ਨੋ ਹੋਵੇ, ਹੰਡਰਡ ਪਰਸੈਂਟ ਪਿਓਰ ਵੈਜੀਟੇਰੀਅਨ ਹੋਵੇ, ਉਹ ਖਾ ਸਕਦਾ ਇਹਨਾਂ ਨੂੰ?
ਹਾਂਜੀ, ਬਿਲਕੁਲ, ਉਹ ਖਾ ਸਕਦੇ ਨੇ ਸਰ।
ਅੱਛਾ, ਕਦੋਂ ਤੁਸੀਂ ਸਵੇਰੇ ਕਿੰਨੇ ਵਜੇ ਆਉਂਦੇ ਹੋ ਸਟਾਲ ਲਾਉਣ ਵਾਸਤੇ?
ਸਵੇਰੇ ਦਸ ਵਜੇ ਤੋਂ ਪੰਜ ਵਜੇ ਤੱਕ ਇੱਥੇ ਹੁੰਦੇ ਹਾਂ।
ਸ਼ਾਮ ਨੂੰ ਪੰਜ ਵਜੇ ਤੱਕ?
ਹਾਂਜੀ।
ਤੁਸੀਂ ਸਟੱਡੀ ਵੀ ਕਰਦੇ ਹੋ?
ਹਾਂਜੀ।
ਕੀ ਸਟੱਡੀ ਕਰਦੇ ਹੋ?
ਮੈਂ Bsc ਕਰ ਰਹੀ ਹਾਂ ਗਵਰਮੈਂਟ ਗਰਲਸ ਕਾਲਜ ਤੋਂ, ਜੋ ਭਾਰਤ ਨਗਰ ਚੌਕ 'ਤੇ ਹੈ, ਅਤੇ ਮੇਰਾ ਅੱਗੇ ਕੰਟੀਨਿਊ ਪੜ੍ਹਾਈ ਕਰਨੀ ਹੈ ਅਤੇ ਹੁਣ ਮੈਂ ਹੈਲਪ ਕਰਨ ਲਈ ਆਪਣੇ ਚਾਚੂ ਦੇ ਉੱਤੇ ਉਹ ਇਸ ਲਈ ਇੱਥੇ ਹਾਂ।
ਹੂੰ ਤੁਹਾਨੂੰ ਔਖਾ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਸਟਾਲ ਦਾ ਤੁਹਾਡਾ ਬਹੁਤ ਸੋਹਣਾ ਲੱਗ ਰਿਹਾ ਦੇਖਣ ਦੇ ਵਿੱਚ ਵੀ, ਚੀਜ਼ਾਂ ਵੀ ਤੁਹਾਡੀ ਬਹੁਤ ਸੋਹਣੀਆਂ ਨੇ, ਮਨ ਦੇ ਵਿੱਚ ਕਿਵੇਂ ਆਇਆ ਵੀ ਇਸ ਤਰੀਕੇ ਦੇ ਨਾਲ ਵੀ ਕੰਮ ਕੀਤਾ ਜਾ ਸਕਦਾ?
ਵੈਸੇ ਆਈਡੀਆ ਤਾਂ ਮੇਰੇ ਚਾਚੂ ਦਾ ਸੀ, ਬਟ ਮੈਨੂੰ ਵੀ ਇਹ ਆਈਡੀਆ ਬਹੁਤ ਵਧੀਆ ਲੱਗਿਆ ਉਹਨਾਂ ਦਾ ਕਿ ਨਿਊ ਸੈਟਅਪ ਸ਼ੁਰੂ ਕਰਨਾ ਕਿਤੇ, ਫਿਰ ਅਣਜਾਣ ਜਗ੍ਹਾ 'ਤੇ ਇਕੱਲੇ ਬਹਿਣਾ।
ਹੂੰ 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 ਹੂੰ
ਪਹਿਲਾਂ ਤਾਂ ਕੁਛ ਦਿਨ ਔਕਵਰਡ ਫੀਲ ਹੁੰਦਾ ਹੀ ਹੈ, ਉਹ ਤੋਂ ਬਾਅਦ ਫਿਰ ਨੋਰਮਲ ਹੋ ਗਿਆ।
ਹੂੰ
ਠੀਕ ਵੀ ਸੇਲ ਵੀ ਹੋ ਜਾਂਦੀ ਹੈ ਅਤੇ ਥੋੜ੍ਹਾ ਮੋਟਾ ਚਾਚੂ ਦਾ ਸਪੋਰਟ, ਪਾਪਾ ਦਾ ਸਪੋਰਟ, ਤਾਂ ਇੱਥੇ।
ਕਿੰਨਾ ਸਮਾਂ ਹੋ ਗਿਆ ਲਾਂਦੇ ਹੋਏ ਹੁਣ?
ਹੋ ਗਏ ਨੇ ਸਾਨੂੰ ਦੋ ਢਾਈ ਮਹੀਨੇ ਹੋ ਗਏ ਨੇ।
ਦੋ ਢਾਈ ਮਹੀਨੇ ਹੋ ਗਏ ਨੇ। ਕਿੰਨੀ ਸੇਲਸ ਵਗੈਰਾ ਹੁੰਦੀ ਹੈ?
ਸੇਲ ਠੀਕ ਹੈ, ਬਸ ਕਦੇ ਕਦੇ ਨਾ ਹੋਵੇ ਅਤੇ ਥੋੜ੍ਹਾ।
ਲੋਕ ਪਸੰਦ ਕਰ ਰਹੇ ਨੇ?
ਹਾਂ, ਬਹੁਤ ਸਾਰੇ ਕਸਟਮਰਸ ਇੱਦਾਂ ਨੇ ਜਿਹੜੇ ਜਿਨ੍ਹਾਂ ਨੇ ਇੱਥੇ ਖੜ੍ਹ ਕੇ ਟੇਸਟ ਕੀਤਾ ਹੈ, ਉਹ ਫੇਰ ਆਉਂਦੇ ਨੇ, ਕਹਿੰਦੇ ਨੇ ਕਿ ਸਾਨੂੰ ਇੱਦਾਂ ਦਾ ਟੇਸਟ ਬਹੁਤ ਵਧੀਆ ਲੱਗਿਆ।
ਮੈਂ ਆਪ ਕਮੈਂਟ ਪੜ੍ਹੇ ਨੇ ਵੀਡੀਓਜ਼ ਤੇ, ਉਹ ਕਹਿ ਰਹੇ ਨੇ ਬਈ ਵਾਕਈ ਤੁਹਾਡਾ ਜਿਹੜਾ ਟੇਸਟ ਆ ਬਹੁਤ ਜੈਨੂਅਨ ਆ, ਬਹੁਤ ਵਧੀਆ ਲੱਗਦਾ ਉਹਨਾਂ ਨੂੰ।
ਹਾਂਜੀ, ਜੇ ਇੱਕ ਵਾਰੀ ਤੁਸੀਂ ਵੀ ਟੇਸਟ ਕਰਕੇ ਦੇਖਿਓ, ਇੱਕ ਬਿਲਕੁਲ ਪਿਓਰ ਨੇ ਅਤੇ ਸਾਰੇ ਫਰੈਸ਼ ਹੁੰਦੇ ਨੇ ਅਤੇ ਤੁਸੀਂ ਖਾਓਗੇ, ਤੁਹਾਨੂੰ ਬਹੁਤ ਵਧੀਆ ਲੱਗੇਗਾ ਟੇਸਟ ਇਹਨਾਂ ਦਾ।
ਹੂੰ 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 ਅੱਛਾ, ਇਹ ਬਣਨ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ? ਤੁਸੀਂ ਨਾਲ ਖੜਦੇ ਹੋ ਚਾਚੂ ਦੇ ਕਿ ਉਹੀ ਬਣਾਉਂਦੇ ਨੇ?
ਨਹੀਂ, ਉਹੀ ਬਣਾਉਂਦੇ ਨੇ ਅਤੇ ਹੋਰ ਵੀ ਵਰਕਰਸ ਨੇ ਉੱਥੇ, ਅਤੇ ਉਹੀ ਬਣਾਉਂਦੇ ਨੇ, ਸਾਰਾ ਤਿਆਰ ਕਰਦੇ ਨੇ।
ਹੂੰ ਹੂੰ
ਮੇਰਾ ਕੰਮ ਸਿਰਫ ਇੱਥੇ ਆ ਕੇ ਸੇਲ ਕਰਨਾ ਹੈ।
ਅੱਛਾ, ਤੁਹਾਡੀ ਡਿਊਟੀ ਇਹ ਲਾਈ ਹੋਈ ਹੈ ਉਹਨਾਂ ਨੇ।
ਹਾਂਜੀ।
ਇਹ ਇੱਕ ਗੱਲ ਦੱਸੋ ਮੈਨੂੰ, ਤੁਹਾਨੂੰ ਔਖਾ ਨਹੀਂ ਲੱਗਦਾ ਬਈ ਨਾਲ ਦੇ ਨਾਲ ਸਟੱਡੀ ਵੀ ਕਰਨੀ ਤੇ ਜਿਹੜਾ ਤੁਸੀਂ ਛੋਟਾ ਜਿਹਾ ਆਪਣਾ ਸੈਟਅਪ ਚਲਾ ਰਹੇ ਹੋ ਇਹ ਵੀ ਚਲਾਉਣਾ, ਕਿਵੇਂ ਮੈਨੇਜ ਕਰਦੇ ਹੋ ਦੋਨੇ ਚੀਜ਼ਾਂ ਨੂੰ?
ਔਖਾ ਤਾਂ ਹੈ ਕਿ ਇੱਥੇ ਆ ਕੇ ਫਿਰ ਬਹਿਣਾ, ਫਿਰ ਘਰੇ ਜਾ ਕੇ ਫਿਰ ਪੜ੍ਹਾਈ ਕਰਨੀ, ਬਟ ਹੌਲੀ ਹੌਲੀ ਐਡਜਸਟ ਹੋ ਗਿਆ, ਹੁਣ ਇੰਨਾ ਟਾਈਮ ਹੋ ਗਿਆ ਇਹਨੂੰ ਕਰਦੇ।
ਹੂੰ
ਘਰ ਜਾ ਕੇ ਫਿਰ ਮੈਂ ਆਪਣੀ ਸਟੱਡੀਜ਼ 'ਤੇ ਧਿਆਨ ਦਿੰਦੀ ਹਾਂ।
ਹੂੰ
ਹੁਣ ਜਿੱਥੇ ਇੰਨੀ ਦੇਰ ਬੈਠੇ ਰਹਿੰਦੇ ਹਾਂ, ਫਰੀ ਹੁੰਦੇ ਹਾਂ, ਅਤੇ ਫਿਰ ਉਨੀ ਦੇਰ ਮੋਬਾਇਲ ਵੀ ਹੁੰਦਾ ਹੀ ਹੈ, ਉਹ 'ਤੇ ਵੀ ਪੜ੍ਹਾਈ ਹੋ ਹੀ ਜਾਂਦੀ ਆ।
ਹੂੰ ਹੂੰ ਅੱਛਾ, ਜਿਹੜਾ ਸਾਰਾ ਸਮਾਨ ਆ ਲੈ ਕੇ ਕਿਵੇਂ ਆਉਂਦੇ ਹੋ ਇਸ ਨੂੰ, ਤਾਂ ਫਿਰ ਲੈ ਕੇ ਕਿਵੇਂ ਜਾਂਦੇ ਹੋ?
ਐਕਟਿਵਾ।
ਐਕਟਿਵਾ ਆ ਜਾਂਦਾ ਸਾਰਾ ਸਮਾਨ?
ਨਹੀਂ, ਕਦੇ ਕਦੇ ਮਤਲਬ ਐਕਟਿਵਾ 'ਤੇ ਆ ਜਾਂਦੇ ਹਾਂ, ਕਦੇ ਫਿਰ ਗੱਡੀ ਲਿਆਉਣੀ ਪੈਂਦੀ ਹੈ।
ਹਾਂ, ਹੂੰ ਕਿਉਂਕਿ ਇਹ ਸਮਾਨ ਬੜਾ ਨਾਜ਼ੁਕ ਆ, ਜੇ ਥੋੜੀ ਵੀ ਇਹਦਾ ਐਜ ਵਗੈਰਾ ਗਿਆ, ਇਹਦੀ ਸਾਰੀ ਫਿਨਿਸ਼ਿੰਗ ਗਈ।
ਹਾਂਜੀ, ਜੇ ਥੋੜ੍ਹਾ ਜਿਹਾ ਵੀ ਬੋਕਸ ਇੱਧਰ ਉੱਧਰ ਹੋਇਆ, ਸਾਰਾ ਵੇਸਟ ਹੋ ਜਾਏਗਾ, ਫਿਰ ਉਹਦਾ ਡਿਜ਼ਾਇਨ ਹੀ ਖਰਾਬ ਹੋ ਜਾਏਗਾ, ਦੇਖਣ 'ਚ ਵੀ ਵਧੀਆ ਨਹੀਂ ਲੱਗੇਗਾ।
ਹੂੰ ਹੂੰ
ਅਤੇ ਬਹੁਤ ਆਰਾਮ ਨਾਲ ਲੈ ਕੇ ਆਉਣਾ ਪੈਂਦਾ ਹੈ।
ਹੂੰ
ਮੈਂ ਅਤੇ ਚਾਚੂ ਹੀ ਲੈ ਕੇ ਆਉਂਦੇ ਹਾਂ, ਉਹ ਸੈਟਅਪ ਲਗਾਉਣ 'ਚ ਮੇਰਾ ਹੈਲਪ ਕਰ ਦਿੰਦੇ ਹੈ।
ਹੂੰ
ਆਹ ਸਾਰਾ ਸਮਾਨ ਉਹ ਕਢਵਾ ਦਿੰਦੇ ਨੇ, ਮੈਂ ਆਰਾਮ ਨਾਲ ਫਿਰ ਲਗਾ ਕੇ ਇੱਥੇ ਬਹਿੰਦੇ ਹਾਂ।
ਅੱਛਾ, ਸ਼ਾਮ ਨੂੰ ਜਦੋਂ ਲੈ ਕੇ ਜਾਂਦੇ ਹੋ ਫਿਰ ਇਕੱਲੇ ਲੈ ਕੇ ਜਾਂਦੇ ਹੋ ਕਿ ਉਦੋਂ ਵੀ ਚਾਚੂ ਆਉਂਦੇ ਨੇ?
ਨਹੀਂ, ਮੈਨੂੰ ਚਾਚੂ ਲੈਣ ਆਉਂਦੇ ਨੇ।
ਅੱਛਾ।
ਹਾਂਜੀ, ਕਿਉਂਕਿ ਇਕੱਲੇ ਮੇਰਾ ਪੋਸੀਬਲ ਨਹੀਂ ਹੈ, ਕਿਉਂਕਿ ਜਿੱਥੇ ਬੇਕਰੀ ਹੈ ਦੂਰ ਬਹੁਤ ਹੈ ਇੱਥੋਂ, ਅਤੇ ਫਿਰ ਮੇਰਾ ਇਕੱਲੇ ਇਹ ਸਾਰਾ ਸਮਾਨ ਮੈਂ ਚੱਕ ਕੇ ਲੈ ਕੇ ਜਾਊਂ, ਪੋਸੀਬਲ ਨਹੀਂ ਹੋਏਗਾ।
ਹੂੰ ਮੈਨੂੰ ਨਾ ਤੁਹਾਡੇ ਚਾਚੂ ਨਾਲ ਤੁਹਾਡਾ ਬਹੁਤਾ ਪਿਆਰ ਲੱਗ ਰਿਹਾ। ਇਹ ਦੱਸੋ ਵੀ ਮੰਮੀ ਡੈਡੀ ਨਾਲ ਜ਼ਿਆਦਾ ਪਿਆਰ ਹੈ, ਚਾਚੂ ਨਾਲ ਜ਼ਿਆਦਾ ਪਿਆਰ ਆ?
ਨਹੀਂ, ਮੰਮੀ ਡੈਡੀ ਨਾਲ ਵੀ ਬਹੁਤ ਪਿਆਰ ਹੈ, ਮਤਲਬ ਸਪੋਰਟ ਮੰਮੀ ਦਾ ਡੈਡੀ ਦਾ ਵੀ ਹੈ, ਤਾਂ ਹੀ ਉਹ ਮੈਨੂੰ ਭੇਜ ਰਹੇ ਨੇ।
ਹਾਂ। ਹੂੰ
ਅਤੇ ਚਾਚੂ ਦਾ ਕੰਮ ਸ਼ੁਰੂ ਕੀਤਾ ਸੀ ਤਾਂ ਮੇਰਾ ਵੀ ਇੰਟਰਸਟ ਵਧਿਆ ਕਿ ਹਾਂ, ਮੈਨੂੰ ਵੀ ਥੋੜ੍ਹਾ ਮੋਟਾ ਕਰਨਾ ਚਾਹੀਦਾ ਆ, ਅਤੇ ਇਸ ਕਰਕੇ ਫਿਰ ਮੈਂ ਉਹਨਾਂ ਦੀ ਹੈਲਪ ਵਿੱਚ ਲੱਗ ਗਈ।
ਹਾਂ। ਅੱਛਾ, ਮਜ਼ਾ ਆਉਂਦਾ ਕੰਮ ਕਰਨ 'ਚ, ਦਿਲ ਲੱਗਦਾ ਵਾ?
ਹਾਂ, ਦਿਨ ਵਧੀਆ ਨਿਕਲ ਜਾਂਦਾ ਜਿਸ ਦਿਨ ਕਸਟਮਰ ਵਧੀਆ ਆ ਗਏ ਅਤੇ ਉਹਨਾਂ ਨਾਲ ਪੂਰਾ ਦਿਨ ਆਰਾਮ ਨਾਲ ਨਿਕਲ ਜਾਂਦਾ।
ਹੂੰ ਹੂੰ ਲੋਕ ਰੋਕਦੇ ਵੀ ਹੋਣੇ ਦੇਖ ਕੇ ਤੁਹਾਨੂੰ, ਲੇਡੀਜ਼ ਵਗੈਰਾ, ਬਈ ਕਿੰਨਾ ਸੋਹਣਾ ਸੈਟਅਪ ਲਾਇਆ ਹੋਇਆ ਕੁੜੀ ਨੇ।
ਹਾਂਜੀ ਹਾਂਜੀ, ਇੱਥੇ ਰੁਕਦੇ ਨੇ, ਦੇਖਦੇ ਨੇ, ਫਿਰ ਆ ਕੇ ਟੇਸਟ ਵੀ ਕਰਦੇ ਨੇ। ਜਿਹੜਾ ਇੱਕ ਵਾਰ ਟੇਸਟ ਕਰਕੇ ਜਾਂਦਾ, ਉਹ ਪੱਕਾ ਦੂਜੀ ਵਾਰ ਆਏਗਾ ਹੀ ਆਏਗਾ।
ਅੱਛਾ, ਫਿਰ ਕਿਵੇਂ ਦਾ ਲੱਗਦਾ ਤੁਹਾਨੂੰ ਜਦੋਂ ਟੇਸਟ ਕਰਦੇ ਨੇ, ਤਾਰੀਫ ਕਰਦੇ ਨੇ ਤੁਹਾਡੀ, ਫਿਰ ਕਿਵੇਂ ਦਾ ਲੱਗਦਾ?
ਕੋਈ ਵੀ ਚੀਜ਼ ਹੈ, ਹੁਣ ਆਪਾਂ ਆਹੀ ਲਾਇਆ ਹੈ, ਇਹ ਅਸੀਂ ਮਿਹਨਤ ਕਰਕੇ ਇੱਥੇ ਲਿਆ ਰਹੇ ਹਾਂ, ਲਗਾ ਰਹੇ ਹਾਂ, ਪੂਰਾ ਦਿਨ ਬਹਿਣਾ। ਹੁਣ ਕੋਈ ਫਿਰ ਟੇਸਟ ਕਰਕੇ ਸਾਨੂੰ ਕਹਿੰਦਾ ਕਿ ਹਾਂ ਬਹੁਤ ਵਧੀਆ, ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਹਾਂ ਚਲੋ ਕੋਈ ਤਾਂ ਤਾਰੀਫ ਤਾਂ ਕਰ।
ਥਕਾਨ ਉਤਰ ਜਾਂਦੀ ਪੂਰੇ ਦਿਨ ਦੀ।
ਹਾਂ, ਫਿਰ ਇੱਦਾਂ ਦਾ ਨਹੀਂ ਲੱਗਦਾ ਕਿ ਹਾਂ ਪੂਰਾ ਦਿਨ ਬੈਠੇ ਹਾਂ, ਬੋਰ ਹੋ ਰਿਹਾ, ਕੁਛ ਨਹੀਂ ਲੱਗਦਾ ਫਿਰ।
ਅੱਛਾ, ਤੁਹਾਡੇ ਵਰਗੀਆਂ ਹੋਰ ਵੀ ਕੁੜੀਆਂ ਨੇ ਜਿਹੜੇ